ਅਸੀਂ ਸਾਰੇ ਜਾਣਦੇ ਹਾਂ ਕਿ ਇੰਡੀਆ ਜਿਹੜਾ ਹੈਗਾ ਵਾ, ਭਾਰਤ ਸਾਡਾ ਅੱਜ ਵਰਲਡ ਦੀ ਸਭ ਤੋਂ ਫਾਸਟੈਸਟ ਗਰੋਇੰਗ ਇਕਨੋਮੀ ਦੇ ਰੂਪ ਦੇ ਵਿੱਚ ਅੱਗੇ ਵਧ ਰਿਹਾ ਔਰ ਅਸੀਂ ਅੱਜ ਵਰਲਡ ਦੇ ਪੰਜਵੇਂ ਸਥਾਨ ਦੇ ਪਾਇਦਾਨ ਤੇ ਬੈਠੇ ਹਾਂ ਔਰ ਬਹੁਤ ਜਲਦ ਅਸੀਂ ਤੀਸਰੇ ਵਰਲਡ ਦੀ ਸ਼ਕਤੀ ਬਣਨ ਜਾ ਰਹੇ, ਇਕਨੋਮਿਕ ਪਾਵਰ ਬਣਨ ਜਾ ਰਹੇ ਹਾਂ। ਉਸ ਚੀਜ਼ ਨੂੰ ਧਿਆਨ 'ਚ ਰੱਖਦੇ ਹੋਏ ਇੱਕ ਵਿਕਸਿਤ ਭਾਰਤ, ਜਦੋਂ ਦੀ 2014 ਦੀ ਸਾਡੀ ਸਰਕਾਰ ਆਈ ਹੈ, ਅਸੀਂ ਹਰ ਸਾਲ ਉਸ ਟਾਰਗੇਟ ਨੂੰ ਧਿਆਨ 'ਚ ਰੱਖਦੇ ਹੋਏ ਕੰਮ ਕਰਦੇ ਆ ਰਹੇ ਹਾਂ ਦੇਸ਼ ਦੇ ਚੌਮੁਖੀ ਵਿਕਾਸ ਵਾਸਤੇ। ਔਰ ਖਾਸ ਕਰਕੇ ਜਿਹੜਾ ਇਹ ਬਜਟ ਸਾਡਾ 2025 ਦਾ ਆਇਆ, ਇਹਦੇ ਵਿੱਚ ਅਸੀਂ ਵਿਸ਼ੇਸ਼ ਰੂਪ ਦੇ ਵਿੱਚ ਜਿਹੜਾ ਐਮਫੈਸਿਸ ਹੈਗਾ, ਉਹ ਹੈਗਾ ਯੁਵਾ, ਗਰੀਬ, ਕਿਸਾਨ ਤੇ ਮਹਿਲਾਵਾਂ। ਇਹ ਚਾਰ ਬੇਸਿਸ ਦੇ ਉੱਤੇ ਸਾਡਾ ਸਾਰਾ ਜਿਹੜਾ ਯੂਨੀਅਨ ਬਜਟ ਜਿਹੜਾ ਹੈਗਾ ਇਸ ਵਾਰੀ ਦਾ ਆਇਆ ਹੈਗਾ। ਔਰ ਅਸੀਂ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਭਾਰਤੀ ਜਨਤਾ ਪਾਰਟੀ ਲੈਡ ਐਨਡੀਏ ਜਿਹੜਾ ਹੈਗਾ, ਉਹਦੀ ਜਿਹੜੀ ਕਮਿਟਮੈਂਟ ਹੈਗੀ ਹੈ, ਉਹ ਹੈਗੀ ਹੈ upliftment of poor, empowerment of women, uplifting of farmers and providing opportunities to the youth to become entrepreneurs. ਇਹ ਸਾਰੀਆਂ ਚੀਜ਼ਾਂ ਨੂੰ ਧਿਆਨ 'ਚ ਰੱਖਦੇ ਹੋਏ ਮੈਂ ਸਭ ਤੋਂ ਪਹਿਲਾਂ ਤੇ ਜਿਹੜਾ 2025 ਦਾ ਬਜਟ ਭੈਣ ਨਿਰਮਲਾ ਸੀਤਾਰਮਨ ਜੀ, ਕੇਂਦਰੀ ਵਿੱਤ ਮੰਤਰੀ ਜੀ ਨੇ ਰੱਖਿਆ ਔਰ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਦੇਸ਼ ਦੇ ਆਜ਼ਾਦੀ ਦੇ ਬਾਅਦ ਦਾ ਇੱਕ ਇਤਿਹਾਸਿਕ ਬਜਟ ਪੇਸ਼ ਕਰਨ ਦੇ ਉੱਤੇ ਉਹਨਾਂ ਨੂੰ ਵਧਾਈ ਦੇਣਾ। ਅਨਪੈਰਲਲਡ। ਅਸੀਂ ਅੱਗੇ ਦੇਖਿਆ ਹੋਵੇਗਾ ਕਿ ਸਾਡੀ ਜਿਹੜੀ ਇਨਕਮ ਟੈਕਸ ਦੀ ਸਲੈਬ ਹੈ, ਤੇ ਜਦੋਂ ਬਜਟ ਆਉਣਾ ਹੁੰਦਾ ਸੀ, ਆਪਾਂ ਸਾਰੇ ਜਾਣੇ ਇਹ ਦੇਖਦੇ ਸੀ ਕਿ ਯਾਰ 50,000 ਵਧਾ ਦੇਣਗੇ ਕਿ ਲੱਖ ਵਧਾ ਦੇਣਗੇ, ਤੇ ਕਦੀ 20,000 ਵੱਧਦੀ ਸੀ ਤੇ ਕਦੀ 50,000 ਵੱਧਦੀ ਸੀ। ਲੇਕਿਨ ਜਦੋਂ ਦੀ ਸਾਡੀ ਸਰਕਾਰ ਆਈ ਹੈ, ਅਸੀਂ ਪਹਿਲਾਂ ਸਲੈਬ ਨੂੰ 2 ਲੱਖ ਤੋਂ 2.5 ਲੱਖ ਤੱਕ ਲੈ ਕੇ ਗਏ ਜ਼ੀਰੋ ਟੈਕਸੇਸ਼ਨ ਦੇ ਵਿੱਚ। ਫਿਰ ਅਸੀਂ ਉਸ ਨੂੰ 2019 ਚ 5 ਲੱਖ ਤੱਕ ਲੈ ਕੇ ਗਏ, 2023 ਚ 7 ਲੱਖ ਤੱਕ ਦਾ ਕੋਈ ਕਿਸੇ ਨੂੰ ਟੈਕਸ ਨਹੀਂ ਦੇਣਾ ਪੈਂਦਾ ਸੀਗਾ ਔਰ ਹੁਣ 2025 ਦੇ ਵਿੱਚ 12 ਲੱਖ ਤੱਕ ਦੀ ਇਨਕਮ ਜਿਸ ਵਿਅਕਤੀ ਦੀ ਹੈਗੀ ਹੈ, ਸਾਡੇ ਭੈਣ ਭਰਾ ਦੀ ਹੈਗੀ ਹੈ, ਉਸ ਨੂੰ ਜ਼ੀਰੋ ਟੈਕਸ ਦੇਣਾ ਪਏਗਾ। ਔਰ ਇਹ ਇੱਕ ਬਹੁਤ ਵੱਡੀ ਰਿਲੀਫ ਜਿਹੜੀ ਹੈਗੀ ਹੈ, particularly to the middle class and to all.
ਇਹ ਇੱਕ ਬਹੁਤ ਵੱਡਾ ਕਦਮ ਨਰਿੰਦਰ ਮੋਦੀ ਸਰਕਾਰ ਨੇ ਚੱਕਿਆ। ਹੁਣ 12 ਲੱਖ ਤੱਕ ਦੇ ਇਨਕਮ ਦੇ ਉੱਤੇ ਤੁਹਾਨੂੰ ਜ਼ੀਰੋ ਟੈਕਸ ਦੇਣਾ ਹੋਏਗਾ ਔਰ ਜਿਹੜੇ ਸੈਲਰੀਡ ਕਲਾਸ ਨੇ, ਕਿਉਂਕਿ 75,000 ਦੀ ਸਟੈਂਡਰਡ ਡਿਡਕਸ਼ਨ ਮਿਲਦੀ ਹੈ ਉਹਨਾਂ ਨੂੰ, ਤੇ ਉਹ 12 ਲੱਖ 75,000 ਤੱਕ ਕੋਈ ਟੈਕਸ ਨਹੀਂ ਦੇਣਾ ਹੋਏਗਾ। ਸੋ ਮੈਂ ਸਮਝਦਾ ਕਿ ਇੱਕ ਬਹੁਤ ਵੱਡਾ ਕਦਮ, ਕਿੱਥੇ 10,000, 20,000, 50,000 ਦੀ ਸਲੈਬ ਵੱਧਦੀ ਸੀ ਟੈਕਸੇਸ਼ਨ ਵਾਸਤੇ, ਐਗਜ਼ੈਂਪਸ਼ਨ ਮਿਲਦੀ ਸੀ, ਸਿੱਧਾ 5 ਲੱਖ, 7 ਲੱਖ ਤੋਂ 12 ਲੱਖ, 5 ਲੱਖ ਤੱਕ ਦਾ ਸਿੱਧਾ ਜੰਪ ਜਿਹੜਾ ਹੈਗਾ, ਇਹ ਦੇਸ਼ ਦੇ ਇਤਿਹਾਸ 'ਚ ਕਦੀ ਨਹੀਂ ਹੋਇਆ। ਮੈਂ ਉਹਦੇ ਲਈ ਉਹਨਾਂ ਨੂੰ ਵਧਾਈ ਦਿੰਦਾ। ਔਰ ਇਹਦੇ ਨਾਲ ਨਾਲ ਜਿਹੜੇ ਇਨਕਮ ਦੇ ਸਲੈਬਸ ਹੈਗੀਆਂ ਨੇ, ਉਹਨੂੰ ਵੀ ਰੈਸ਼ਨਲਾਈਜ਼ ਕਰਨ ਦਾ ਕੰਮ ਕੀਤਾ ਹੈਗਾ। ਜਿਵੇਂ ਅਸੀਂ ਜਾਣਦੇ ਹਾਂ ਕਿ 12 ਲੱਖ ਤੱਕ ਤਾਂ ਅਦਰਵਾਈਜ਼ ਜ਼ੀਰੋ ਟੈਕਸ ਹੈ, ਲੇਕਿਨ ਅਦਰਵਾਈਜ਼ ਜੋ ਟੈਕਸੇਸ਼ਨ ਸਲੈਬਸ ਹੈਗੀਆਂ ਨੇ, ਉਹਦੇ ਬਾਰੇ ਜੋ ਚਰਚਾ ਕਰਾਂਗੇ। ਮੈਂ ਤੁਹਾਨੂੰ ਇੱਕ ਚੀਜ਼ ਦੱਸਣੀ ਚਾਹਾਂਗਾ, ਜਿਹੜੇ ਬੰਦੇ ਦੀ ਇਨਕਮ 8 ਲੱਖ ਤੱਕ ਦੀ ਹੈਗੀ ਹੈ, ਇਹਦਾ ਬੈਨੀਫਿਟ ਕਿੰਨਾ ਮਿਲ ਰਿਹਾ ਸਾਨੂੰ? ਉਹਨੂੰ ਸਿੱਧਾ 30,000 ਦਾ ਬੈਨੀਫਿਟ ਮਿਲ ਰਿਹਾ ਇਸ ਵੇਲੇ। ਜਿਹਦੀ 9 ਲੱਖ 40,000, ਜਿਹਦੀ 12 ਲੱਖ ਉਹਦੀ 80,000, ਜਿਹੜੀ 16 ਲੱਖ 50,000। ਸੋ ਇਹ ਇੰਨਾ ਵੱਡਾ ਜਿਹੜਾ ਇੱਕ ਗੈਪ ਜਿਹੜਾ ਹੈਗਾ, ਯਾਨੀ ਕਿ 12 ਲੱਖ ਵਾਲੇ ਨੂੰ ਲਗਭਗ 80 90 ਹਜ਼ਾਰ ਦਾ, ਇਹ ਇਨਕਲੂਡਿੰਗ ਦਾ ਨਿਊ ਰੇਟਸ ਦੀ ਗੱਲ ਕਰ ਰਹੇ ਜਿਹੜੇ ਹੁਣ ਅਸੀਂ ਐਪਲੀਕੇਬਲ ਕੀਤੇ ਨੇ। ਤੇ ਜੇ ਲਾਸਟ ਈਅਰ ਨਾਲ ਕੰਪੇਅਰ ਕਰ ਲਈਏ ਤੇ 12 ਲੱਖ ਵਾਲੇ ਦਾ ਲਗਭਗ 94 95 ਹਜ਼ਾਰ ਰੁਪਈਆ ਸਾਲ ਦਾ ਹਰ ਇੱਕ ਵਿਅਕਤੀ ਨੂੰ ਬਚੇਗਾ। ਸੋ ਸੁਭਾਵਿਕ ਹੈ ਕਿ ਜਦੋਂ ਇਹ ਪੈਸੇ ਬਚਣਗੇ ਤੇ ਤੁਸੀਂ ਆਪਣੇ ਪਰਿਵਾਰ ਨੂੰ ਵੀ ਖੁਸ਼ ਕਰ ਸਕੋਗੇ, ਆਪਣੇ ਬੱਚਿਆਂ ਵਾਸਤੇ ਕੁਝ ਅੱਛੇ ਕੰਮ ਕਰ ਸਕੋਗੇ।